ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ 5 ਮਈ ਹੈ। ਹਰ ਸਾਲ ਦੀ ਤਰ੍ਹਾਂ ਸਮਾਗਮ ਹੁੰਦਾ ਹੈ, ਇਸ ਵਾਰ ਵੀ ਰੱਖਿਆ ਤੇ ਸੁਨੇਹੇ ਬਹੁਤੇ ਲਾਏ ਨਹੀਂ ਗਏ ਇਸ ਵਾਰ, ਦੱਸਿਆ ਨਹੀਂ ਗਿਆ, ਪਰ ਜਿਹੜੇ ਚਲੋ ਪਿਆਰ ਵਾਲੇ ਆ ਉਹਨਾਂ ਨੂੰ ਤਾਂ ਪਤਾ ਹੀ ਹੋਊਗਾ ਵੀ ਇਹ ਜਿਹੜਾ ਸਮਾਗਮ ਹੁੰਦਾ ਹੈ 5 ਮਈ ਨੂੰ ਹਰ ਸਾਲ ਹੀ ਹੁੰਦਾ ਹੈ। ਸੋ ਇਸ ਵਾਰ ਵੀ ਰੱਖਿਆ, 10 ਤੋਂ 12 ਦਾ ਟਾਈਮ ਹੈ। ਸੋ ਪਹੁੰਚਣਾ ਸਾਰਿਆਂ ਨੇ। 10 ਤੋਂ 12 ਨਾਨਕਸਰ ਠਾਠ ਸ਼ੰਕਰ ਵਿਖੇ ਸਮਾਗਮ ਹੁੰਦਾ ਜਿਹੜਾ, ਇਸ ਵਾਰ ਵੀ ਰੱਖਿਆ ਤੇ 12 ਕੁ ਵਜੇ ਸਮਾਪਤੀ ਹੋ ਜੂ। ਫਿਰ ਗੁਰੂ ਕੇ ਲੰਗਰ, ਜੋ ਲੰਗਰ ਚੱਲਦਾ ਹੈ। ਵੈਸੇ ਲੰਗਰ ਬਾਹਰੋਂ ਹੀ ਬਣ ਕੇ ਆਉਂਦਾ ਹੈ ਹਰ ਸਮਾਗਮ ਤੇ, ਹਰ ਪ੍ਰੋਗਰਾਮ ਤੇ, ਪਰ ਇਹ ਇੱਕ ਸਮਾਗਮ ਹੁੰਦਾ ਹੈ 5 ਮਈ ਦਾ, ਇਹਦੇ ਤੇ ਆਪਾਂ ਲੰਗਰ ਇੱਥੇ ਹੀ ਤਿਆਰ ਕਰਦੇ ਹਾਂ। ਸੋ ਅੱਜ ਸਾਰਿਆਂ ਨੇ ਦੀਵਾਨ ਸਜਣਗੇ, ਗੁਰਮਤਿ ਵਿਚਾਰਾਂ ਹੋਣਗੀਆਂ। ਸੋ ਸਾਰਿਆਂ ਨੇ ਯਤਨ ਕਰਨਾ ਭਾਈ, ਜਿਹਦੇ ਜਿਹਦੇ ਕੋਲੇ ਸਮਾਂ, ਉਹ ਅੱਜ ਦਰਸ਼ਨ ਦੇਣੇ। 5 ਮਈ 2025 ਹਰ ਸਾਲ ਸਮਾਗਮ ਹੁੰਦਾ ਹੈ, ਅੱਜ ਵੀ ਉਹ ਸਮਾਗਮ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।